ਸੀ ਕਿ ਪਾਣੀ ਬਹੁਤ ਜ਼ਿਆਦਾ ਆਇਆ ਸੀ, ਪਰ ਉਸ ਸੈਂਤੀ ਸਾਲ ਦੇ ਸਮੇਂ ਨੂੰ ਅੱਜ ਇਹ ਮਾਤ ਪਾ ਗਿਆ ਪਾਣੀ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੇ ਦਰਬਾਰ ਸਾਹਿਬ ਦੇ ਵਿੱਚ ਕੇਵਲ ਤੋਂ ਕੇਵਲ ਪਰਕਰਮਾ ਦੇ ਵਿੱਚ ਤਿੰਨ ਸਾਢੇ ਤਿੰਨ ਫੁੱਟ ਪਾਣੀ ਜਿਹੜਾ ਉਹ ਖਲੋਤਾ ਰਿਹਾ। ਪ੍ਰੋਸੀਡਰ ਜਿਹੜਾ ਹੈ ਉਹ ਵੀ ਪਾਣੀ ਵਿੱਚ ਡੁੱਬ ਚੁੱਕਾ ਸੀ। ਮੈਂ ਸਿੱਖ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਪਾਣੀ ਕੇਵਲ ਤੋਂ ਕੇਵਲ ਅਜੇ ਬੜਾ ਉੱਚਾ ਗੋਦਾਮ ਹੋਣ ਦੇ ਕਾਰਨ ਕਰਕੇ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਜਿਹੜਾ, ਇਹ ਨਿਸ਼ਾਨੀ ਦੱਸ ਰਹੀ ਹੈ ਕਿ ਪਾਣੀ ਜਿਹੜਾ ਫਿਰਦਾ ਰਿਹਾ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਮਦਾਸ, ਜੋ ਸੰਗਤਾਂ ਵਾਸਤੇ ਕਣਕ ਸਟੋਰ ਕੀਤੀ ਜਾਂਦੀ ਹੈ ਸੰਗਤਾਂ ਦੇ ਜਲ ਪਾਣੀ ਵਾਸਤੇ, ਉਹ ਕਣਕ ਲਗਭਗ ਚਾਲੀ ਪੰਜਾਹ ਕੁਇੰਟਲ ਜਿਹੜੀ ਕਣਕ ਹੈ ਉਹ ਖਰਾਬ ਹੋ ਚੁੱਕੀ। ਗੁਰੂ ਘਰ ਦੀਆਂ ਆਟਾ ਗੁੰਨ੍ਹਣ ਵਾਲੀਆਂ ਮਸ਼ੀਨਾਂ ਸਾਰੀਆਂ ਦੀਆਂ ਸਾਰੀਆਂ ਡੁੱਬ ਚੁੱਕੀਆਂ ਸਨ। ਇਸ ਜਗ੍ਹਾ ਤੇ ਪੰਜ ਪੰਜ ਫੁੱਟ ਲਗਭਗ ਪਾਣੀ ਜਿਹੜਾ ਉਹ ਮੌਜੂਦ ਸੀ।
ਦੇਖ ਰਹੇ ਜੇ Daily News ਹੁਣ ਤੱਕ ਦੀ ਜੋ ਗਰਾਊਂਡ ਰਿਪੋਰਟ। ਅਸੀਂ ਅੱਜ ਪਹੁੰਚੇ ਹਾਂ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਰਮਦਾਸ। ਅਸੀਂ ਇੱਥੋਂ ਦਾ ਸਾਰਾ ਅਸੀਂ ਜੋ ਬਰੀਕੀ ਨਾਲ ਅਸੀਂ ਸਾਰਾ ਦੇਖ ਰਹੇ ਹਾਂ, ਕਿਉਂਕਿ ਇੱਥੇ ਕਾਫੀ ਹੀ ਪਾਣੀ ਆਇਆ ਹੋਇਆ, ਜੋ ਫੇਰ ਪਾਣੀ ਕੱਲ੍ਹ ਦਾ ਜੋ ਥੋੜ੍ਹਾ ਜਿਹਾ ਲੈਵਲ ਵਧਿਆ ਆ। ਤੇ ਆਓ ਅਸੀਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਮੈਨੇਜਰ ਸਾਹਿਬ ਨਾਲ ਅਸੀਂ ਗੱਲ ਕਰਦੇ ਹਾਂ, ਇੱਥੋਂ ਦੇ ਹਾਲਾਤ ਅਸੀਂ ਜਾਣਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਜਿਵੇਂ ਕਾਫੀ ਪਾਣੀ ਇੱਥੇ ਗੁਰਦੁਆਰਾ ਸਾਹਿਬ 'ਚ ਖੜ੍ਹਾ ਹੋ ਗਿਆ ਸੀ ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਦੇਖੋ ਜੀ, ਅੱਜ ਤੋਂ ਕੋਈ ਸੈਂਤੀ ਸਾਲ ਪਹਿਲੋਂ ਵੇਖਿਆ ਸੀ ਕਿ ਪਾਣੀ ਬਹੁਤ ਜ਼ਿਆਦਾ ਆਇਆ ਸੀ, ਪਰ ਉਸ ਸੈਂਤੀ ਸਾਲ ਦੇ ਸਮੇਂ ਨੂੰ ਅੱਜ ਇਹ ਮਾਤ ਪਾ ਗਿਆ ਪਾਣੀ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੇ ਦਰਬਾਰ ਸਾਹਿਬ ਦੇ ਵਿੱਚ ਕੇਵਲ ਤੋਂ ਕੇਵਲ ਪਰਕਰਮਾ ਦੇ ਵਿੱਚ ਤਿੰਨ ਸਾਢੇ ਤਿੰਨ ਫੁੱਟ ਪਾਣੀ ਜਿਹੜਾ ਉਹ ਖਲੋਤਾ ਰਿਹਾ। ਜੇ ਵੇਖਿਆ ਜਾਵੇ ਸਾਹਮਣੇ ਜੋ ਦਫ਼ਤਰ ਹੈ ਗੁਰਦੁਆਰਾ ਸਾਹਿਬ ਜੀ ਦਾ, ਉੱਥੇ ਘੱਟ ਤੋਂ ਘੱਟ ਸਾਢੇ ਚਾਰ ਫੁੱਟ ਪਾਣੀ ਸੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਉਹ ਸਾਹਮਣੇ ਸਟੋਰ ਹੈ ਗੁਰਦੁਆਰਾ ਸਾਹਿਬ ਜੀ ਦਾ, ਉੱਥੇ ਵੇਖਿਆ ਜਾਵੇ ਤੇ ਉਹ ਦ- ਅਜੇ ਵੀ ਲਕੀਰ ਜਿਹੜੀ ਆ ਦਿਖਾਈ ਦੇ ਰਹੀ ਹੈ ਕਿ ਚਾਰ ਚਾਰ ਫੁੱਟ ਲਗਭਗ ਪਾਣੀ ਜਿਹੜਾ ਸੀ ਉਹ ਇੱਥੇ ਖਲੋਤਾ ਸੀ। ਜੇ ਨੁਕਸਾਨ ਦੀ ਗੱਲ ਵੇਖੀ ਜਾਵੇ, ਗੁਰਦੁਆਰਾ ਸਾਹਿਬ ਜੀ ਦੀ ਜੋ ਮਸ਼ੀਨ ਰੋਟੀਆਂ ਪਕਾਉਣ ਵਾਲੀ ਹੈ ਉਹਦੇ 'ਚ ਪਾਣੀ ਫਿਰ ਗਿਆ, ਆਟਾ ਗੁੰਨ੍ਹਣ ਵਾਲੀਆਂ ਮਸ਼ੀਨਾਂ 'ਚ ਪਾਣੀ ਫਿਰ ਗਿਆ। ਇੱਥੇ ਹੀ ਬਸ ਨਹੀਂ, ਗੁਰਦੁਆਰਾ ਸਾਹਿਬ ਜੀ ਦੀ ਸਟੋਰ ਕੀਤੀ ਹੋਈ ਕਣਕ ਹੈ ਜਿਹੜੀ ਭੜੋਲਿਆਂ ਦੇ ਵਿੱਚ ਪਈ ਸੀ, ਹਰ ਭੜੋਲੇ ਦੇ ਵਿੱਚ ਇੱਕ ਇੱਕ ਡੇਢ ਡੇਢ ਦੋ ਦੋ ਕੁਇੰਟਲ ਜਿਹੜੀ ਕਣਕ ਹੈ ਉਹ ਖਰਾਬ ਹੋ ਗਈ ਆ। ਲਗਭਗ ਚਾਲੀ ਪੰਤਾਲੀ ਕੁਇੰਟਲ ਕਣਕ ਉਹ ਖਰਾਬ ਹੋ ਗਈ ਆ। ਸੱਤਰ ਏਕੜ ਜਿਹੜੀ ਜ਼ਮੀਨ ਸੀ ਗੁਰਦੁਆਰਾ ਸਾਹਿਬ ਜੀ ਦੀ ਖੁਦ ਕਾਸ਼ਤ ਕੀਤੀ ਆ, ਉਹਦਾ ਝੋਨਾ ਜਿਹੜਾ ਸਾਰਾ ਖਰਾਬ ਹੋ ਚੁੱਕਾ ਹੈ। ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਜ਼ਿਮੀਂਦਾਰ ਘਰਾਣੇ ਦਾ ਜਿਹੜਾ ਹੈ ਨੁਕਸਾਨ ਹੋਇਆ ਜੀ।
ਕਿੰਨਾ ਕੁ ਜਿਹੜਾ ਅਨੁਮਾਨ ਹੈ ਗੁਰਦੁਆਰਾ ਸਾਹਿਬ ਦਾ ਜੋ ਪ੍ਰਾਪਰਟੀ ਦਾ ਜਿਹੜਾ ਨੁਕਸਾਨ ਹੋਇਆ?
ਵੇਖੋ, ਜੇ ਵੇਖਿਆ ਜਾਵੇ ਤੇ ਇਹ ਨੁਕਸਾਨ ਤੇ ਲੱਖਾਂ ਦੇ ਵਿੱਚ ਹੀ ਹੋ ਗਿਆ ਜੀ। ਜੇ ਹਾਲਾਤ ਵੇਖੇ ਜਾਣ ਤੇ ਕੋਈ ਇੱਕ ਕਰੋੜ ਦੇ ਲਗਭਗ ਤੇ ਫਸਲ ਦਾ ਹੀ ਨੁਕਸਾਨ ਜਿਹੜਾ ਹੈ ਉਹ ਹੋ ਜਾਂਦਾ, ਅਤੇ ਨਿੱਕਾ ਨਿੱਕਾ ਜਿਹਾ ਛੋਟਾ ਮੋਟਾ ਸਮਾਨ ਦਾ ਵਾ ਉਹ ਲੱਖਾਂ ਦੇ ਹਿਸਾਬ ਦੇ ਵਿੱਚ ਇੱਧਰ ਦਾ ਵੀ ਨੁਕਸਾਨ ਹੋਇਆ, ਮਤਲਬ ਕਰੋੜਾਂ ਦੇ ਵਿੱਚ ਗਿਣਤੀ ਅੱਪੜ ਜਾਂਦੀ ਹੈ ਜੀ ਇਹਦੀ।
ਸ਼੍ਰੋਮਣੀ ਕਮੋ ਸ਼੍ਰੋਮਣੀ ਕਮੇਟੀ ਜਿਹੜੇ ਕਾਰਜ ਕਰ ਰਹੀ ਆ, ਕੋਈ ਰਾਹਤ ਸਮੱਗਰੀ, ਉਹ ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਹੋ ਰਿਹਾ?
ਦੇਖੋ ਜੀ, ਸਾਡੇ ਸਤਿਕਾਰਯੋਗ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਅਤੇ ਹਲਕੇ ਦੇ ਸਤਿਕਾਰਯੋਗ ਮੈਂਬਰ ਸਰਦਾਰ ਮਾਸਟਰ ਅਮਰੀਕ ਸਿੰਘ ਜੀ ਵਿਸ਼ੋਆ ਸਾਹਿਬ ਜੋ ਐਗਜ਼ੈਕਟਿਵ ਮੈਂਬਰ ਨੇ, ਸਰਦਾਰ ਜੋਧ ਸਿੰਘ ਜੀ ਸਮਰਾ, ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਉਹ ਕਾਰਜ ਕੀਤੇ ਜਾ ਰਹੇ ਨੇ। ਜਿਸ ਦਿਨ ਤੋਂ ਪਾਣੀ ਆਇਆ ਹੈ, ਬਹੁਤ ਜ਼ਿਆਦਾ ਸੰਗਤ ਜਿਹੜੀ ਹੈ ਗੁਰੂ ਘਰ ਵਿੱਚ ਆਣ ਕੇ ਪ੍ਰਸ਼ਾਦਾ ਛਕ ਰਹੀ ਹੈ ਅਤੇ ਸੰਗਤਾਂ ਦੇ ਪ੍ਰਬੰਧ ਵਾਸਤੇ ਰਿਹਾਇਸ਼ ਦੇ ਜਿਹੜੇ ਸਾਹਮਣੇ ਵੇਖੋ ਵੱਡੀ ਵੱਡੀ ਸਰਾਂ ਬਣੀ ਹੈ, ਜਿਹਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਰਿਹਾਇਸ਼ ਦੇ ਪ੍ਰਬੰਧ ਵੀ ਸਾਰਿਆਂ ਨੂੰ ਦਿੱਤੇ ਗਏ ਨੇ। ਜਿਹੜਾ ਵੀ ਗੁਰੂ ਘਰ ਵਿੱਚ ਆਣ ਕੇ ਕਹਿੰਦਾ ਹੈ ਉਹਨੂੰ ਹੀ ਰਿਹਾਇਸ਼ ਦਾ ਪ੍ਰਬੰਧ ਜਿਹੜਾ ਹੈ ਦਿੱਤਾ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਸੰਗਤਾਂ ਦੇ ਵਾਸਤੇ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਜਿਹੜਾ ਹੈ ਉਹ ਰਾਸ਼ਨ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਪੁੱਜਿਆ ਹੋਇਆ ਜਿੰਨਾ ਵੀ ਰਾਸ਼ਨ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਲੋੜਵੰਦਾਂ ਨੂੰ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ।
ਅਗਾੜੀ ਕਿਸ ਤਰ੍ਹਾਂ ਦੇ ਹਾਲਾਤ ਜਾਪਦੇ ਤੁਹਾਨੂੰ ਮੈਨ ਸਾਹਿਬ?
ਵੇਖੋ ਜੀ, ਹਾਲਾਤ ਤੇ ਇੰਨੇ ਨਾਜ਼ੁਕ ਹੋ ਗਏ ਨੇ। ਅੱਜ ਚਾਰ ਤਰੀਕ ਹੋ ਗਈ ਹੈ ਨੌਵੇਂ ਮਹੀਨੇ ਦੀ, ਸਤੰਬਰ ਚਾਰ ਹੈ। ਰਾਤ ਦਾ ਵੇਖਿਆ ਜਾਵੇ ਤੇ ਪਾਣੀ ਫੇਰ ਜਿੱਥੇ ਪਾਣੀ ਸੁੱਕ ਚੁੱਕਾ ਸੀ ਉੱਥੇ ਤਿੰਨ ਤਿੰਨ ਚਾਰ ਚਾਰ ਫੁੱਟ ਫੇਰ ਪਾਣੀ ਖੜ ਗਿਆ ਆਣ ਕੇ। ਰਾਤ ਦਾ ਫੇਰ ਪਾਣੀ ਜਿਹੜਾ ਹੈ ਉਹ ਛੱਡਿਆ ਗਿਆ ਹੈ ਰਣਜੀਤ ਸਾਗਰ ਡੈਮ ਦੇ ਵਿੱਚੋਂ। ਹਾਲਾਤ ਬਹੁਤ ਨਾਜ਼ੁਕ ਅਜੇ ਭਿਆਨਕ ਦਿਸ ਰਹੇ ਨੇ ਗੁਰਦੁਆਰਾ।
ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ?
ਬਿਲਕੁਲ ਜੀ, ਵੇਖਿਆ ਜਾਵੇ ਤਾਂ ਜੇ ਦੂਜੀ ਵਾਰੀ ਪਾਣੀ ਫੇਰ ਛੱਡਿਆ ਜਾ ਸਕਦਾ ਹੈ, ਅੱਗੇ ਵੀ ਇਹਦੇ ਬਾਰੇ ਕੁਝ ਕੀ ਕਿਹਾ ਜਾ ਸਕਦਾ ਹੈ ਜੀ।
ਬਾਬਾ ਜੀ, ਗੁਰੂ ਘਰ ਦੀਆਂ ਇਮਾਰਤਾਂ ਨੂੰ ਕੋਈ ਨੁਕਸਾਨ ਪੁੱਜਾ?
ਦੇਖੋ ਜੀ, ਉਹ ਸਰਾਂ ਹੈ ਵੱਡੀ, ਕਰੋੜਾਂ ਰੁਪਈਆਂ ਦੀ ਬਿਲਡਿੰਗ ਹੈ। ਪਾਣੀ ਉਹ ਦਸ ਫੁੱਟ ਗਿਆਰਾਂ ਫੁੱਟ ਧਰਤੀ ਦੇ ਜਿਹੜੀ ਹੈ ਉਚਾਈ ਦੇ ਉੱਤੇ ਹੈ, ਉਹ ਸਾਰੀ ਬੇਸਮੈਂਟ ਜਿਹੜੀ ਹੈ ਪਾਣੀ ਦੇ ਨਾਲ ਭਰ ਚੁੱਕੀ ਹੈ। ਨੁਕਸਾਨ ਹੀ ਨੁਕਸਾਨ ਹੈ। ਇੱਧਰ ਵੇਖਿਆ ਜਾਵੇ ਦੂਸਰੀ ਸਰਾਂ ਜਿਹੜੀ ਹੈ, ਇਹਦੇ ਵਿੱਚ ਜਿੰਨਾ ਥੱਲੇ ਦੇ ਨੀਚੇ ਵਾਲੇ ਕਮਰੇ ਨੇ ਉਹ ਸਾਰੇ ਪਾਣੀ ਦੇ ਨਾਲ ਭਰੇ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈ ਗੁਰੂ ਘਰ ਦੇ ਵਿੱਚ, ਜਿੰਨਾ ਵੀ ਪਸ਼ੂਆਂ ਦਾ ਖਾਣਾ ਦਾਣਾ ਸੀ ਸਾਰਾ ਹੀ ਖਤਮ ਹੋ ਗਿਆ ਹੈ। ਪੱਠਾ ਆਦਿਕ ਤੂੜੀ ਜਿਹੜੀ ਹੈ ਸਾਰੀ ਖਰਾਬ ਹੋ ਚੁੱਕੀ ਹੈ। ਇਹ ਨੁਕਸਾਨ
ਕਿੰਨੇ ਕੁ ਪਿੰਡ ਜਿਹੜੇ ਇੱਥੇ ਨਾਲ ਗੁਰਦੁਆਰਾ ਸਾਹਿਬ ਦੇ ਨੇੜੇ ਨੇੜੇ ਜਿਹੜੇ ਪ੍ਰਭਾਵਿਤ ਹੋਏ ਹੜ੍ਹ ਨਾਲ?
ਵੇਖੋ ਜੀ, ਇੱਥੇ ਤਾਂ ਸੌ ਦੋ ਸੌ ਪਿੰਡ ਦੇ ਲਗਭਗ ਜਿਹੜਾ ਹੈ ਉਹਨਾਂ ਦਾ ਨੁਕਸਾਨ ਹੋ ਗਿਆ ਹੈ ਇਲਾਕੇ ਦੇ ਵਿੱਚ ਸਾਰਾ ਹੀ। ਤੇ ਜੇ ਅੱਗੇ ਬੈਲਟ ਵੇਖੀ ਜਾਵੇ ਅਜਨਾਲੇ ਦੀ, ਫਿਰ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਵੇਖਿਆ ਜਾਂਦਾ ਹੈ। ਰਮ
ਜਿਵੇਂ ਕਿ ਥੋੜ੍ਹੇ ਦਿਨਾਂ ਤੱਕ ਆਪਣੇ ਬਾਬਾ ਬੁੱਢਾ ਸਾਹਿਬ ਜੀ ਦੇ ਮਤਲਬ ਸ਼ਰਾਧਾਂ ਦਾ ਜਿਹੜਾ ਚੱਲਣਾ ਮੇਲਾ, ਤੁਸੀਂ ਕਿੱਦਾਂ ਦੇ ਇੰਤਜ਼ਾਮ ਕੀਤੇ ਇੱਥੇ, ਕਿੱਦਾਂ ਦੇ ਸੰਗਤ ਵਾਸਤੇ?
ਸਾਲਾਨਾ ਜੋੜ ਮੇਲੇ ਨੂੰ ਬੜੇ ਵੱਡੇ ਪੱਧਰ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਲਾਕੇ ਦੀਆਂ ਸਿੱਖ ਸੰਗਤਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਨਤਮਸਤਕ ਹੁੰਦੀਆਂ ਸਨ। ਬੜੇ ਵੱਡੇ ਪੱਧਰ ਦੇ ਉੱਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ, ਜਿਹੜਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਲਾਈਵ ਟੈਲੀਕਾਸਟ ਰਾਹੀਂ ਦੇਖਦੇ ਸੀ। ਪਰ ਉਹ ਵੇਖਿਆ ਜਾਵੇ ਤੇ ਸਾਰੇ ਹੀ ਪ੍ਰਬੰਧ ਜਿਹੜੇ ਹੈ ਉਹ ਮੁਕੰਮਲ ਕਰ ਲਏ ਗਏ ਕਰ ਲਏ ਗਏ ਸਨ, ਪਰੰਤੂ ਹੁਣ ਜਿਹੜੀ ਸਥਿਤੀ ਜਿਹੜੀ ਹੈ ਉਹ ਨਾਜ਼ੁਕ ਬਣੀ ਹੋਈ ਹੈ। ਸਮਝ ਨਹੀਂ ਆ ਰਹੀ ਕਿ ਹੁਣ ਕਿੱਧਰ ਕੀ ਕਰੀਏ। ਜਦੋਂ ਵੇਖੀਦਾ ਹੈ ਉਦੋਂ ਹੀ ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ, ਚਾਰ ਚੁਫੇਰਿਓਂ ਇਹੋ ਖਬਰਾਂ ਆ ਰਹੀਆਂ ਨੇ। ਇਸ ਕਰਕੇ ਗੁਰੂ ਘਰ ਦੇ ਜਿਹੜੇ ਪ੍ਰੋਗਰਾਮ ਹੈ ਉਹ ਤਾਂ ਚਲੋ ਚੱਲਣਗੇ ਹੀ, ਅੱਗੋਂ ਜਿਵ ਜਿਵ ਤੇਰਾ ਹੁਕਮ ਤਿਵ ਤਿਵ ਹੋਣਾ, ਜੋ ਸਤਿਗੁਰੂ ਕਰ ਰਹੇ ਨੇ।
ਇਲਾਕੇ ਦੀ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਅਸਥਾਨ ਤੇ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ, ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ, ਤਾਪ ਸਥਾਨ ਬਾਬਾ ਕਿਸ਼ਨ ਕੰਵਰ ਜੀ, ਬਾਬਾ ਸਿਪਾਹੀ ਸੁੱਖਾ ਜੀ ਦੇ ਦਰਬਾਰ ਤੇ ਜਿਹੜਾ ਸਾਲਾਨਾ ਜੋੜ ਮੇਲਾ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਉਹ ਇਸ ਵੇਲੇ ਵੀ ਨੌ, ਦਸ ਅਤੇ ਗਿਆਰਾਂ ਸਤੰਬਰ ਨੂੰ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਵੇਗਾ। ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਨੂੰ, ਕਿ ਉਹ ਗੁਰੂ ਘਰ ਵਿੱਚ ਨਤਮਸਤਕ ਹੋਣ, ਹਾਜ਼ਰੀਆਂ ਭਰਨ, ਤਾਂ ਕਿ ਆਏ ਹੋਏ ਰਾਗੀ ਢਾਡੀ ਪੰਥ ਦੇ ਮਹਾਨ ਕਵੀਸ਼ਰ ਵਿਦਵਾਨ ਜਥੇ ਜਿਹੜੇ ਨੇ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਸਿੱਖ ਸੰਗਤਾਂ ਨੂੰ ਨਿਹਾਲ ਕਰ ਸਕਣ।
ਬਾਬਾ ਜੀ, ਤੁਸੀਂ ਸ- ਕੀ ਅਪੀਲ ਕਰਨਾ ਚਾਹੁੰਦੇ ਜੇ ਪੰਜਾਬ ਵਾਸੀਆਂ ਨੂੰ? ਸਾਡੀ ਟੀਮ ਨੇ ਇੱਕ ਦੇਖਿਆ, ਅਸੀਂ ਲਗਭਗ ਸਾਰੇ ਅਸੀਂ ਘੁੰਮ ਗਏ, ਅਸੀਂ ਸਾਰਾ ਕਵਰ ਕੀਤਾ ਅਸੀਂ ਪ੍ਰੋਗਰਾਮ। ਅਸੀਂ ਦੇਖ ਰਹੇ ਹਾਂ ਕਿ ਸਾਡੇ ਜੋ ਪੰਜਾਬੀ ਆ ਜਾਂ ਕੋਈ ਹਰਿਆਣੇ ਤੋਂ ਜਾਂ ਰਾਜਸਥਾਨ ਤੋਂ, ਮਤਲਬ ਇੱਕੇ ਬੰਨੇ ਲੱਗ ਜਾਂਦੇ ਆ ਲੰਗਰ ਜਾਂ ਕੋਈ ਹੋਰ ਰਸਤਾ ਮਤਲਬ ਲਈ ਆ ਰਹੇ, ਜਦ ਕਿ ਹੁਣ ਜ਼ਰੂਰਤ ਨਹੀਂ ਇੰਨੀ। ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ? ਅੱਗੇ ਡੀਜ਼ਲ ਵੀ ਕਿਸਾਨਾਂ ਨੂੰ ਚਾਹੀਦਾ, ਕਿਸੇ ਗਰੀਬ ਦਾ ਮਕਾਨ ਡਿੱਗ ਪਿਆ, ਕੋਈ ਬਿਮਾਰ ਆ, ਕਿਸੇ ਦਾ ਪਸ਼ੂ ਰੁੜ ਗਿਆ, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੇ ਲੋਕਾਂ ਨੂੰ?
ਦੇਖੋ, ਮੈਂ ਧੰਨਵਾਦ ਕਰਦਾ ਹਾਂ, ਰਿਣੀ ਹਾਂ ਸਾਰੇ ਸਿੱਖ ਸੰਗਤਾਂ ਦਾ, ਸਿੱਖ ਜਗਤ ਦਾ, ਜਿਨ੍ਹਾਂ ਨੇ ਇਸ ਹੜ੍ਹ ਦੀ ਸਥਿਤੀ ਦੇ ਵਿੱਚ ਉਹ ਡੁੱਬੇ ਹੋਏ ਲੋਕਾਂ ਦਾ ਬਹੁਤ ਤਕੜਾ ਸਾਥ ਦਿੱਤਾ। ਪਰ ਮੈਂ ਉਹਨਾਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਹੁਣੇ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਇਲਾਕੇ ਦੇ ਵਿੱਚ ਖਾਣ ਪੀਣ ਵਾਲੀਆਂ ਜਿਹੜੀਆਂ ਰਸਤਾਂ ਨੇ ਉਹ ਬਹੁਤ ਜ਼ਿਆਦੀਆਂ ਪਹੁੰਚ ਚੁੱਕੀਆਂ ਨੇ। ਅੱਗੇ ਕਣਕ ਦੀ ਬਿਜਾਈ ਕਰਨੀ ਹੈ, ਡੀਜ਼ਲ ਦੀ ਲੋੜ ਹੈ, ਵਹਾਈਆਂ ਦੀ ਲੋੜ ਹੈ, ਖਾਦਾਂ, ਬੀਜ ਆਦਿਕ ਜਿਹੜੇ ਨੇ ਉਹ ਚੀਜ਼ਾਂ ਦੀ ਜ਼ਰੂਰਤ ਹੈ ਕਿਸਾਨਾਂ ਨੂੰ। ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਸ਼ੂਆਂ ਵਾਸਤੇ ਕੁਝ ਦਿਨ ਰੋਕ ਕੇ ਲਗਭਗ ਕੋਈ ਵੀਹ ਪੱਚੀ ਦਿਨਾਂ ਬਾਅਦ ਜਿਹੜਾ ਹੈ ਉਹ ਚਾਰਾ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਭੇਜਿਆ ਜਾਵੇ। ਤੇ ਸਿੱਖ ਸੰਗਤਾਂ ਵਾਸਤੇ ਜਿਹੜਾ ਪ੍ਰਸ਼ਾਦਾ ਪਾਣੀ ਹੈ ਉਹ ਬਹੁਤ ਜ਼ਿਆਦਾ ਹੈ। ਇੱਧਰ ਇਲਾਕੇ ਦੇ ਵਿੱਚ ਗੁਰੂ ਗੁਰਧਾਮਾਂ ਦੇ ਵਿੱਚੋਂ ਵੀ ਲੰਗਰ ਪਾਣੀ ਜਾ ਰਿਹਾ ਹੈ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਸਿੱਖ ਸੰਗਤਾਂ ਦੀ ਜਿਹੜੀ ਜ਼ਿਮੀਂਦਾਰ ਕਿਸਾਨ ਨੇ, ਗਰੀਬ ਪਰਿਵਾਰ ਨੇ, ਉਹਨਾਂ ਦਾ ਜਿਹੜਾ ਹੈ ਵੱਧ ਤੋਂ ਵੱਧ ਡੀਜ਼ਲ ਦੀ, ਬੀਜਾਂ ਦੀ, ਖਾਦ ਦੀ ਜਿਹੜੀ ਹੈ ਉਹ ਜਿਹੜੀ ਸੁਵਿਧਾ ਜਿਹੜੀ ਹੈ ਉਹਨਾਂ ਨੂੰ ਉਪਲਬਧ ਕਰਾਈ ਜਾਵੇ, ਉਹਨਾਂ ਨੂੰ ਇਹ ਸਹਾਇਤਾ ਵਜੋਂ ਜਿਹੜਾ ਹੈ ਉਹ ਦਿੱਤੀ ਜਾਵੇ।
ਹਾਂਜੀ, ਇਹ ਸਨ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਮੈਨੇਜਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰ ਰਹੇ ਸਨ। ਮੇਰੇ ਨਾਲ ਪੱਤਰਕਾਰ ਕੁਲਦੀਪ ਸਿੰਘ ਸੰਤੂ ਨੰਗਲ, ਦਿਲਬਾਗ ਸਿੰਘ ਰਾਜਾ ਸਾਂਸੀ, Daily News ਹੁਣ ਤੱਕ, ਰਮਦਾਸ।